ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਮੁੱਖ ਖਬਰ, ਬੀਜੇਪੀ ਲੀਡਰ ਫਤਿਹਜੰਗ ਸਿੰਘ ਬਾਜਵਾ ਨੇ ਕਿਹਾ, ਰਣਜੀਤ ਸਿੰਘ ਗਿੱਲ ਤੇ ਵਿਜੀਲੈਂਸ ਦੀ ਰੇਡ ਸਰਕਾਰ ਦੀ ਵੱਧ ਰਹੀ ਅਸਹਿਣਸ਼ੀਲਤਾ ਅਤੇ ਤਾਕਤ ਦੇ ਗਲਤ ਵਰਤੋਂ ਨੂੰ ਦਰਸਾਉਂਦੀ ਹੈ। ਜਦੋਂ ਕੋਈ ਸਰਕਾਰ ਉਸੀ ਜ਼ਮੀਨ ਮਾਫੀਆ ਵਰਗੀ ਲੱਗਣ ਲੱਗ ਪਵੇ ਜਿਸ ਦੇ ਖਿਲਾਫ਼ ਉਹ ਲੜਨ ਦਾ ਦਾਅਵਾ ਕਰਦੀ ਹੈ, ਤਾਂ ਉਹ ਆਪਣੀ ਨੈਤਿਕਤਾ ਗਵਾ ਬੈਠਦੀ ਹੈ। ਰੇਡ ਦਾ ਸਮਾਂ ਸਾਫ਼ ਤੌਰ 'ਤੇ ਰਾਜਨੀਤਿਕ ਬਦਲੇ ਵਾਂਗ ਲੱਗਦਾ ਹੈ, ਕਿਸੇ ਨੂੰ ਸਿਰਫ਼ ਇਸ ਲਈ ਸਜ਼ਾ ਦੇਣ ਦੀ ਕੋਸ਼ਿਸ਼ ਕਿਉਂਕਿ ਉਸ ਨੇ ਇੱਕ ਸੁਤੰਤਰ ਰਾਜਨੀਤਿਕ ਰਾਹ ਚੁਣਿਆ। ਰਾਜ ਦੀ ਮਸ਼ੀਨਰੀ ਦਾ ਇਸ ਤਰ੍ਹਾਂ ਉਪਯੋਗ ਕਰਨਾ ਕਿ ਵੱਖਰੇ ਵਿਚਾਰ ਰੱਖਣ ਵਾਲਿਆਂ ਨੂੰ ਡਰਾਇਆ ਜਾਵੇ, ਸਿਰਫ਼ ਅਧਿਕਾਰਾਂ ਦੀ ਦੁਰਵਰਤੋਂ ਹੈ।
ਦੇਖੋ, ਸਾਰਿਆਂ ਨੂੰ ਪਹਿਲੇ ਤਾਂ ਮੈਂ ਦੱਸਣਾ ਚਾਹੁੰਦਾ ਵੀ ਮੋਦੀ ਜੀ ਦੀਆਂ ਪਾਲਿਸੀਜ਼ ਨੂੰ ਵੇਖਦੇ ਹੋਏ ਪੰਜਾਬ ਦੇ ਵਿੱਚ ਲੋਕਾਂ ਦੇ ਇੱਕ ਪਰਸੈਪਸ਼ਨ ਹੈ ਵੀ ਭਾਰਤੀ ਜਨਤਾ ਪਾਰਟੀ ਨੂੰ ਮੌਕਾ ਦਿਓਗੇ ਤੇ ਪੰਜਾਬ ਤਰੱਕੀ ਕਰੇਗਾ। ਜੇਕਰ ਰਣਜੀਤ ਸਿੰਘ ਗਿੱਲ ਨੇ ਬੀਜੇਪੀ ਜੁਆਇਨ ਕੀਤੀ, ਪਰ ਕੋਈ ਸੋਚ ਸਮਝ ਕੇ ਕੀਤੀ ਹੋਏਗੀ। ਆਮ ਆਦਮੀ ਪਾਰਟੀ ਜਾਂ ਇਹਦੇ ਮੌਕੇ ਦੀ ਸਰਕਾਰ ਕਿੰਨੇ ਕੁ ਪਰਚੇ ਕਰ ਲਏਗੀ? ਬਹੁਤ ਸਾਰੇ ਲੀਡਰ, ਚਾਹੇ ਉਹ ਕਾਂਗਰਸ ਤੋਂ ਨੇ, ਚਾਹੇ ਹੋਰ ਪਾਰਟੀਆਂ ਚੋਂ ਨੇ, ਉਹ ਅੱਜ ਭਾਰਤੀ ਜਨਤਾ ਪਾਰਟੀ ਜੁਆਇਨ ਕਰਨਾ ਚਾਹੁੰਦੇ ਨੇ ਬਹੁਤ ਸਾਰੇ। ਮੈਂ ਇਹ ਤਾਂ ਕੈਮਰੇ ਤੇ ਨਾਂ ਨਹੀਂ ਇਸ ਵੇਲੇ ਲੈ ਸਕਦਾ, ਵਕਤ ਆਉਣ ਤੇ ਤੁਹਾਨੂੰ ਪਤਾ ਲੱਗੇਗਾ ਵੀ ਮੈਂ ਅਲੱਗ-ਅਲੱਗ ਪਾਰਟੀਆਂ ਤੋਂ। ਤੇ ਜਦੋਂ ਜੁਆਇਨ ਕਰਦੇ ਨੇ ਜਿਸ ਪਾਰਟੀ ਨੂੰ, ਇੱਕ ਪਰਸੈਪਸ਼ਨ ਬਣ ਜਾਂਦੀ ਹੈ ਵੀ ਯਾਰ ਇਹ ਪਾਰਟੀ ਨੂੰ ਸਾਰੇ ਜੁਆਇਨ ਕਰ ਰਹੇ ਆ, ਅਗਲੀ ਸਰਕਾਰ ਜਿਹੜੀ ਸਤਾਈ ਦੀ ਹੈ ਉਹ ਭਾਰਤੀ ਜਨਤਾ ਪਾਰਟੀ ਦੀ ਬਣਨੀ ਹੈ। ਤੋਂ ਮੈਂ ਸਾਰੇ ਜਿਹੜੇ ਆਪਣੇ ਭਰਾ ਨੇ, ਜਿਹੜੇ ਭਾਰਤੀ ਜਨਤਾ ਪਾਰਟੀ ਲੀਡਰ ਜੁਆਇਨ ਕਰਨੇ ਚਾਹੁੰਦੇ, ਉਹਨਾਂ ਨੂੰ welcome ਵੀ ਕਰਦਾ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਇਹ ਇੱਕ ਤਰੀਕ ਤਾਕੀਦ ਕਰਦਾ, ਇੱਕ ਅਰਜ਼ ਕਰਦਾ ਵੀ ਜਿੰਨੇ ਮਰਜ਼ੀ ਤੁਸੀਂ ਵਿਜੀਲੈਂਸ ਦੇ ਕੇਸ ਕਰੀ ਜਾਓ, ਇਹਦਾ ਕੋਈ ਫਰਕ ਨਹੀਂ ਪੈਣਾ। ਰਾਦਰ ਜਿੰਨੇ ਛੇੜੋਗੇ ਓਨਾ ਤੁਹਾਡੇ ਖਿਲਾਫ ਜਿਹੜਾ ਹੈ ਨਾ ਵੋਲਕੈਨੋ ਵਾਂਗੂ ਇੱਕ ਪ੍ਰਭਾਵ ਪਏਗਾ।
ਇੱਕ ਰਾਤੋਂ ਰਾਤ।